ਅੱਜ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣ ਜਾ ਰਹੀ ਸਾਧ ਸੰਗਤ, ਇੱਕ ਗੱਲ ਧਿਆਨ ਵਿੱਚ ਰੱਖਿਓ, ਕਿਤੇ ਇਹ ਨਾ ਹੋਵੇ ਅਸੀਂ ਉੱਥੇ ਜਾ ਕੇ ਦਿਹਾੜਾ ਮਨਾ ਕੇ ਵਾਪਸ ਆ ਜਾਈਏ, ਪਰ ਸਾਡੇ ਬੱਚਿਆਂ ਦੇ ਅੰਦਰੋਂ ਬਾਬਾ ਫਤਿਹ ਸਿੰਘ ਗੁਆਚ ਜਾਣ। ਔਰ ਮੈਂ ਬੇਨਤੀ ਕਰਾਂ ਖਿਮਾ ਸਹਿਤ, ਅੱਜ ਬਹੁਤੇ ਪਰਿਵਾਰਾਂ ਦੇ ਨਿੱਕੇ ਬੱਚਿਆਂ ਵਿੱਚੋਂ, ਸਿੱਖ ਪਰਿਵਾਰਾਂ ਦੇ ਬੱਚਿਆਂ ਦੇ ਵਿੱਚੋਂ ਵੀ ਬਾਬਾ ਫਤਿਹ ਸਿੰਘ ਜੀ ਗੁਆਚ ਚੁੱਕੇ ਨੇ। ਅੱਜ ਬਹੁਤੇ ਬੱਚਿਆਂ ਦੇ ਵਿੱਚੋਂ ਬਾਬਾ ਫਤਿਹ ਸਿੰਘ ਗੁਆਚ ਕੇ ਮੋਬਾਈਲਾਂ ਵਿੱਚ ਚਲੇ ਗਏ। ਅੱਜ ਬਹੁਤੇ ਬੱਚਿਆਂ ਦੇ ਅੰਦਰੋਂ ਬਾਬਾ ਫਤਿਹ ਸਿੰਘ ਜੀ ਗੁਆਚ ਕੇ ਖਾਣ ਪੀਣ ਦੀਆਂ ਰੇਹੜੀਆਂ ਤੇ ਪਹੁੰਚ ਚੁੱਕੇ ਨੇ। ਅੱਜ ਦਾ ਬਾਬਾ ਫਤਿਹ ਸਿੰਘ ਗੁਰੂ ਘਰਾਂ ਵਿੱਚੋਂ ਨਹੀਂ ਲੱਭਦਾ। ਅੱਜ ਦੇ ਬਾਬਾ ਫਤਿਹ ਸਿੰਘ ਜੀ ਨੂੰ ਸਾਨੂੰ ਆਪਣੇ ਅੰਦਰੋਂ ਲੱਭਣਾ ਪੈਣਾ, ਅੰਦਰੋਂ ਤਲਾਸ਼ਣਾ ਪੈਣਾ ਹੈ, ਆਪਣੇ ਬੱਚਿਆਂ ਨੂੰ ਬਾਬਾ ਫਤਿਹ ਸਿੰਘ ਜੀ ਵਰਗਾ ਬਣਾਉਣਾ ਪੈਣਾ ਹੈ। ਫਿਰ ਸਾਡੇ ਇਹ ਜਨਮ ਦਿਹਾੜੇ ਮਨਾਉਣੇ ਸਫਲ ਹੋਣਗੇ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਡੀ ਅਰਦਾਸ ਹੈ ਕਿ ਸਤਿਗੁਰੂ ਸਾਡੀ ਕੌਮ ਦੇ ਸਮੁੱਚੇ ਬਚਪਨ ਨੂੰ ਬਾਬਾ ਫਤਿਹ ਸਿੰਘ ਜੀ ਦੇ ਰੰਗ ਦੇ ਨਾਲ ਰੰਗ ਦੇਣ। ਉਹਨਾਂ ਵਰਗਾ ਸਿਦਕ, ਉਹਨਾਂ ਵਰਗੀ ਦ੍ਰਿੜਤਾ, ਉਹਨਾਂ ਵਰਗੀ ਨਿਰਭੈਤਾ, ਉਹਨਾਂ ਵਰਗਾ ਸਾਹਸ, ਉਹਨਾਂ ਵਰਗਾ ਭਰੋਸਾ ਤੇ ਅਡੋਲਤਾ ਅਗਰ ਸਾਡੇ ਬਚਪਨ ਵਿੱਚ ਆ ਜਾਏ ਤੇ ਸੱਚ ਜਾਣਨਾ ਅੱਜ ਘਰ ਘਰ ਦੇ ਵਿੱਚ ਬਾਬਾ ਫਤਿਹ ਸਿੰਘ ਜੀ ਫੇਰ ਪੈਦਾ ਹੋ ਜਾਣਗੇ। ਤੇ ਅੱਜ ਸਾਨੂੰ ਲੋੜ ਹੈ ਆਪਣੇ ਬਚਪਨ ਦੇ ਵਿੱਚ ਬਾਬਾ ਫਤਿਹ ਸਿੰਘ ਜੀ ਵਰਗਾ ਜਜ਼ਬਾ ਭਰਨ ਦੀ। ਦੇਖੋ, ਬਚਪਨਾ ਬੜਾ ਅਮੀਰ ਹੈ। ਬਾਬਾ ਫਤਿਹ ਸਿੰਘ ਜੀ ਨੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਬਚਪਨ ਨੂੰ ਇੰਨਾ ਉੱਚਾ ਚੁੱਕ ਦਿੱਤਾ ਕਿ ਰਹਿੰਦੀ ਦੁਨੀਆ ਤੱਕ ਇਸ ਬਚਪਨ ਨੂੰ ਕੋਈ ਡੇਗ ਨਹੀਂ ਸਕੇਗਾ। ਪਰ ਜੇ ਆਪਾਂ ਅਵੇਸਲੇ ਹੋ ਗਏ, ਫਿਰ ਬਾਬਾ ਫਤਿਹ ਸਿੰਘ ਜੀ ਨੀਹਾਂ ਵਿੱਚ ਤੇ ਮਿਲਣਗੇ, ਪਰ ਸੱਚ ਜਾਣਿਓ ਸਾਨੂੰ ਆਪਣੇ ਘਰਾਂ ਵਿੱਚੋਂ ਨਹੀਂ ਮਿਲਣੇ। ਸੋ ਲੋੜ ਹੈ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਘਰਾਂ ਵਿੱਚ ਵੀ ਵੇਖੀਏ, ਆਪਣੇ ਸਿੱਖੀ ਦੇ ਬਚਪਨ ਵਿੱਚ ਵੇਖੀਏ ਤੇ ਕੱਲੇ ਕੱਲੇ ਬੱਚੇ ਦੇ ਜ਼ਿੰਦਗੀ ਦੇ ਅੰਦਰ ਬਾਬਾ ਫਤਿਹ ਸਿੰਘ ਜੀ ਦਾ ਜੀਵਨ ਤੇ ਉਹਨਾਂ ਦੀ ਜ਼ਿੰਦਗੀ ਦੇ ਰੰਗ ਭਰ ਦਿੱਤੇ ਜਾਣ, ਫੇਰ ਸਾਡੇ ਇਹ ਦਿਹਾੜੇ ਮਨਾਉਣੇ ਸਫਲ ਹੋਣੇ ਨੇ।